ਹਾਂਜੀ ਦੋਸਤੋ, ਤੁਹਾਡਾ ਨਿੱਘਾ ਸਵਾਗਤ ਹੈ ਸਾਡੇ ਇਸ ਚੈਨਲ ਤੇ। ਅਸੀਂ ਹਰ ਰੋਜ਼ ਤੁਹਾਡਾ ਘਰ ਬੈਠਿਆਂ ਦਾ ਸੋਹਣੇ ਸੋਹਣੇ ਲੋਕ ਗੀਤਾਂ ਦੇ ਨਾਲ ਮਨੋਰੰਜਨ ਕਰਦੇ ਹਾਂ ਤੇ ਅੱਜ ਫੇਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਉਮੀਦ ਕਰਦੇ ਹਾਂ ਤੁਸੀਂ ਅੱਜ ਵਾਲੇ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਿਓਗੇ, ਆਪ ਵੀ ਗਾਓਗੇ ਤੇ ਆਪਣੇ ਬੱਚਿਆਂ ਨੂੰ ਵੀ ਸਿਖਾਓਗੇ। ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹਨਾਂ ਲੋਕ ਗੀਤਾਂ ਨੂੰ ਜ਼ਰੂਰ ਪਹੁੰਚਾਓਗੇ। ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ ਕਿ ਤੁਹਾਡੇ ਦੁਆਰਾ ਦਿੱਤੇ ਹੋਏ ਕੰਪਲੀਮੈਂਟ, ਤੁਹਾਡੀ ਕੀਤੀ ਹੋਈ ਉਡੀਕ, ਸਾਡੇ ਲੋਕ ਗੀਤਾਂ ਦੀ ਕੀਤੀ ਹੋਈ ਉਡੀਕ ਸਾਨੂੰ ਹਰ ਰੋਜ਼ ਹੌਸਲਾ ਦਿੰਦੀ ਆ ਤੇ ਅਸੀਂ ਤੁਹਾਡੇ ਜਦੋਂ ਕੰਪਲੀਮੈਂਟ ਪੜ੍ਹਦੇ ਹਾਂ ਤਾਂ ਜਿਹੜੀ ਸਾਡੀ ਐਨਰਜੀ ਆ, ਉਹ ਦੂਣੀ ਚੌਣੀ ਹੋ ਜਾਂਦੀ ਆ ਤੇ ਅਸੀਂ ਵਕਤ ਚੋਂ ਵਕਤ ਫਿਰ ਕੱਢ ਲੈਂਦੇ ਹਾਂ, ਲੋਕ ਗੀਤਾਂ ਦੇ ਲਈ ਕੁਝ ਨਾ ਕੁਝ ਵਕਤ ਕੱਢ ਲੈਂਦੇ ਹਾਂ। ਤੇ ਅੱਜ ਫੇਰ ਅਸੀਂ ਤੁਹਾਡੇ ਹੌਸਲੇ ਦੀ ਬਦੌਲਤ ਫੇਰ ਹਾਜ਼ਰ ਹਾਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ। ਤੇ ਅੱਜ ਫਿਰ ਆਪਾਂ ਹੁਣ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਅੱਧੀ ਅੱਧੀ ਰਾਤੀ ਵੇ ਘੋੜਾ ਨਾ ਪੀੜ੍ਹੀਂ ਮਾਹੀਆ, ਠੱਗ ਖੜੋਤੇ ਵੇ ਮਿਸਰਾਂ ਦੀ ਹੱਟ ਵੇ। ਇੱਕ ਤੂੰ ਪਤਲਾ, ਦੂਜੇ ਤੇਰੀ ਭਰੀ ਵੇ ਜਵਾਨੀ, ਤੀਜੇ ਫੁੱਟ ਪਈ ਮਾਹੀਆ ਤੈਨੂੰ ਮੁੱਛ ਵੇ। ਕਾਂਟੇ ਕਢਾਏ ਉਹ ਵੀ ਮੇਰੀ ਸੌਕਣ ਨੂੰ ਪਾਏ, ਸਾਡੀ ਵਾਰੀ ਮਾਹੀਆ ਧਾਰੀ ਚੁੱਪ ਵੇ। ਅੱਧੀ ਅੱਧੀ ਰਾਤੀ ਵੇ ਘੋੜਾ ਨਾ ਪੀੜ੍ਹੀਂ ਮਾਹੀਆ, ਠੱਗ ਖੜੋਤੇ ਵੇ ਮਿਸਰਾਂ ਦੀ ਹੱਟ ਵੇ।
ਇੱਕ ਤੂੰ ਪਤਲਾ ਮਾਹੀਆ, ਦੂਜੀ ਭਰੀ ਵੇ ਜਵਾਨੀ, ਤੀਜੀ ਫੁੱਟ ਪਈ ਮਾਹੀਆ ਤੈਨੂੰ ਮੁੱਛ ਵੇ। ਵੰਗਾਂ ਕਢਾਈਆਂ ਮਾਹੀਆ ਮੇਰੀ ਸੌਕਣ ਨੂੰ ਪਾਈਆਂ, ਸਾਡੀ ਵਾਰੀ ਮਾਹੀਆ ਧਾਰੀ ਚੁੱਪ ਵੇ। ਅੱਧੀ ਅੱਧੀ ਰਾਤੀਂ ਵੇ ਘੋੜਾ ਨਾ ਪੀੜ੍ਹੀਂ ਮਾਹੀਆ, ਠੱਗ ਖੜੋਤੇ ਮਾਹੀਆ ਮਿਸਰਾਂ ਦੀ ਹੱਟ ਵੇ। ਇੱਕ ਤੂੰ ਪਤਲਾ ਮਾਹੀਆ, ਦੂਜੀ ਭਰੀ ਵੇ ਜਵਾਨੀ, ਤੀਜੀ ਫੁੱਟ ਪਈ ਮਾਹੀਆ ਤੈਨੂੰ ਮੁੱਛ ਵੇ। ਟਿੱਕਾ ਕਢਾਇਆ ਮਾਹੀਆ ਮੇਰੀ ਸੌਕਣ ਨੂੰ ਪਾਇਆ, ਸਾਡੀ ਵਾਰੀ ਮਾਹੀਆ ਧਾਰੀ ਚੁੱਪ ਵੇ।
ਹਾਂਜੀ ਦੋਸਤੋ, ਇਹ ਸੀ ਬੜਾ ਸੋਹਣਾ ਲੋਕ ਗੀਤ। ਇੱਕ ਪਤਨੀ ਆਪਣੇ ਪਤੀ ਦੇ ਨਾਲ ਗਿਲੇ ਸ਼ਿਕਵੇ ਕਰਦੀ ਹੈ ਤੇ ਉਹਨੂੰ ਕਾਫੀ ਰੰਜਿਸ਼ਾਂ ਨੇ ਕਿ ਉਹ ਜਿਹੜੀ ਵੀ ਚੀਜ਼ ਕਰਾਉਂਦੀ ਹੈ ਆਪਣੇ ਲਈ ਤੇ ਉਹ ਸਾਰੀਆਂ ਚੀਜ਼ਾਂ ਉਹਦੀ ਸੌਕਣ ਦੇ ਹਵਾਲੇ ਹੋ ਜਾਂਦੀਆਂ ਨੇ ਤੇ ਆਪਣੇ ਪਤੀ ਦੇ ਨਾਲ ਉਹ ਗਿਲਾ ਸ਼ਿਕਵਾ ਜ਼ਾਹਰ ਕਰਦੀ ਹੈ ਕਿ ਜਦੋਂ ਮੈਂ ਆਪਣੀ ਗੱਲ ਕਰਦੀ ਹਾਂ, ਮੇਰੇ ਬਾਰੇ ਗੱਲ ਕਰਦੀ ਹਾਂ, ਕੋਈ ਟੂਮ ਕਰਾਉਣ ਦੀ ਗੱਲ ਕਰਦੀ ਹਾਂ, ਤਾਂ ਉਸ ਸਮੇਂ ਜਿਹੜਾ ਪਤੀ ਹੈ ਡਾਢੀ ਚੁੱਪ ਧਾਰ ਲੈਂਦਾ ਤੇ ਉਹ ਚੁੱਪ ਉਸ ਔਰਤ ਨੂੰ ਬਹੁਤ ਚੁੱਭਦੀ ਹੈ। ਤੇ ਅਸੀਂ ਦੋਵਾਂ ਭੈਣਾਂ ਨੇ ਪੂਰੀ ਕੋਸ਼ਿਸ਼ ਕੀਤੀ ਇਸ ਲੋਕ ਗੀਤ ਨੂੰ ਸਹੀ ਤਰੀਕੇ ਦੇ ਨਾਲ ਨੇਪਰੇ ਚੜ੍ਹਾਉਣ ਦੀ, ਤੇ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਲੋਕ ਗੀਤ ਤੋਂ ਚੰਗਾ ਲੁਤਫ ਲਓਗੇ ਤੇ ਸਾਡੀਆਂ ਮਿਹਨਤਾਂ ਦੇ ਉੱਪਰ ਬੂਰ ਪਾਉਂਗੇ। ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।